ਆਪਣੇ ਹੱਥ 'ਚ ਮੰਗਣੀ ਦੀਆਂ ਫੋਟੋਆਂ ਲੈ ਕੇ ਉੱਤਰ ਪ੍ਰਦੇਸ਼ ਦੀ ਇੱਕ ਕੁੜੀ ਅੰਮ੍ਰਿਤਸਰ ਦੇ ਮੁੰਡੇ ਨੂੰ ਲੱਭਦੀ ਪਈ ਹੈ ਤੇ ਇਹ ਕਹਿੰਦੀ ਪਈ ਹੈ ਸਾਰਿਆਂ ਨੂੰ ਕਿ ਇਹ ਮੁੰਡਾ, ਇਹਦੀ ਮੰਗਣੀ ਮੇਰੇ ਨਾਲ ਹੋਈ ਸੀ, ਵਿਆਹ ਤੋਂ ਪਹਿਲਾਂ ਸੰਬੰਧ ਵੀ ਬਣੇ ਨੇ, ਸਰੀਰਕ ਸੰਬੰਧ ਬਣੇ ਨੇ ਤੇ ਹੁਣ ਵਿਆਹ ਤੋਂ ਤਕਰੀਬਨ 3-4 ਦਿਨ ਪਹਿਲਾਂ ਕੁੜੀ ਜਿਹੜੇ ਮੁੰਡੇ ਦੇ ਮਾਪਿਓ ਨੇ ਉਹ ਮੁੱਕਰ ਗਏ ਨੇ ਵਿਆਹ ਕਰਾਉਣ ਤੋਂ। ਕਹਿੰਦੇ ਮੁੰਡਾ ਫਰਾਰ ਹੋ ਚੁੱਕਿਆ, ਮੁੰਡਾ ਲੱਭਦਾ ਨਹੀਂ ਪਿਆ ਤੇ ਗਾਇਬ ਹੋ ਚੁੱਕਿਆ ਮੁੰਡਾ, ਤੇ ਨਾਲ ਦੇ ਨਾਲ ਕੁੜੀ ਦੇ ਮੁੰਡੇ ਦੇ ਜਿਹੜੇ ਮਾਪਿਓ ਨੇ ਉਹ ਵੀ ਮੁੱਕਰ ਗਏ ਨੇ। ਕੁੜੀ ਨੇ ਇਹ ਵੀ ਇਲਜ਼ਾਮ ਲਾਏ ਨੇ ਕਿ ਵਿਆਹ ਤੋਂ ਕੁਝ ਦਿਨ ਪਹਿਲਾਂ ਇਹਨਾਂ ਦੇ ਸਰੀਰਕ ਸੰਬੰਧ ਬਣੇ ਸਨ, ਕੁਝ ਮਹੀਨੇ ਪਹਿਲਾਂ ਸਰੀਰਕ ਸੰਬੰਧ ਬਣੇ ਸਨ ਤੇ ਕੁੜੀ ਦਾ ਇਹ ਤੱਕ ਕਹਿਣਾ ਹੈ ਕਿ ਉਹਦੇ ਕੋਲ ਇਹ ਵੀ ਰਿਕਾਰਡਿੰਗ ਹੈਗੀ ਹੈ ਕਿ ਉਹ ਪ੍ਰੈਗਨੈਂਟ ਹੋ ਗਈ ਸੀ, ਯਾਨੀ ਬੱਚਾ ਪ੍ਰੈਗਨੈਂਟ ਹੋ ਗਈ ਸੀਗੀ। ਤੇ ਇਸ ਦੇ ਨਾਲ ਨਾਲ ਇਹ ਵੀ ਕੁੜੀ ਵੱਲੋਂ ਇਲਜ਼ਾਮ ਲਗਾਏ ਗਏ ਨੇ, ਮੈਨੂੰ ਸਿਰਫ ਇਨਸਾਫ ਚਾਹੀਦਾ, ਉਹ ਵੀ ਇਨਸਾਫ ਇਦਾਂ ਦਾ ਕਿ ਉਹ ਪਰਿਵਾਰ ਤੇ ਪਰਚਾ ਕਰਾਉਣਾ ਚਾਹੁੰਦੀ ਹੈ ਕਿ ਵਿਆਹ ਦੀ ਗੱਲ ਤਾਂ ਹੁਣ ਦੂਰ, ਕਿ ਮੈਨੂੰ ਇਹ ਵਿਆਹ ਕੇ ਤਾਂ ਇਹਨਾਂ ਨੇ ਕੀ ਲੈ ਕੇ ਆਉਣਾ ਸੀ, ਮੇਰਾ ਉੱਪਰੋਂ 15-20 ਲੱਖ ਰੁਪਏ ਇਹਨਾਂ ਨੇ ਲਾ ਦਿੱਤਾ। ਕਿਉਂਕਿ ਕੁੜੀ ਨੇ ਕਿਹਾ ਕਿ ਪਹਿਲਾਂ ਮੰਗਣੀ ਤੇ 5 ਲੱਖ ਰੁਪਏ ਲਾਇਆ, ਫਿਰ ਉਸ ਤੋਂ ਬਾਅਦ ਮੁੰਡੇ ਦੀ ਅਮਰੀਕਾ ਦੀ ਫਾਈਲ ਲੱਗੀ ਹੋਈ ਸੀ, ਜਿਸ ਲਈ ਕੁੜੀ ਦੇ ਪਰਿਵਾਰ ਨੇ 15 ਤੋਂ 20 ਲੱਖ ਰੁਪਇਆ ਵੀ ਮੁੰਡੇ ਦੇ ਪਰਿਵਾਰ ਨੂੰ ਦਿੱਤਾ ਸੀਗਾ ਕਿ ਤੁਸੀਂ ਜੇਕਰ ਤੁਹਾਡਾ ਮੁੰਡਾ ਬਾਹਰ ਚਲ ਜਾਏਗਾ ਤਾਂ ਸਾਡੀ ਕੁੜੀ ਨੂੰ ਵੀ ਨਾਲ ਲੈ ਜਾਏਗਾ। ਤਾਂ ਇਹ ਲਖੀਮਪੁਰ ਖੇੜੀ ਦੀ ਕੁੜੀ, ਉੱਤਰ ਪ੍ਰਦੇਸ਼ ਦੀ ਕੁੜੀ ਅਤੇ ਨਾਲੇ ਅੰਮ੍ਰਿਤਸਰ ਦਾ ਮੁੰਡਾ ਅੰਮ੍ਰਿਤਸਰ ਵਿੱਚ ਪਹੁੰਚੀ ਹੈ, ਵੱਖਰੇ ਵੱਖਰੇ ਥਾਣਿਆਂ ਵਿੱਚ ਜਾ ਰਹੀ ਹੈ ਆਪਣੇ ਹੱਥ ਵਿੱਚ ਲੈ ਕੇ ਆਪਣੇ ਵਿਆਹ ਦੀਆਂ ਤਸਵੀਰਾਂ। ਇਹ ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਬਲਰ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਇਸ ਤਰੀਕੇ ਦੇ ਗੱਲ ਕਰਨ ਪਿੱਛੇ ਜਾਂ ਇਸ ਤਰੀਕੇ ਦੀ ਖਬਰ ਦੱਸਣ ਪਿੱਛੇ ਮਨਸ਼ਾ ਸਿਰਫ ਆਹੀ ਹੁੰਦੀ ਹੈ ਕਿ ਭਾਈ ਹਰ ਵੇਲੇ, ਹਰ ਸਮੇਂ, ਹਰ ਵਕਤ ਬਿਲਕੁਲ ਆਪਣੀਆਂ ਅੱਖਾਂ ਖੁੱਲੀਆਂ ਰੱਖਿਆ ਕਰੋ, ਕੰਨ ਖੁੱਲੇ ਰੱਖਿਆ ਕਰੋ ਤੇ ਕੋਈ ਵੀ ਰਿਸ਼ਤਾ ਕਰਾਉਣਾ ਹੋਵੇ, ਕੋਈ ਵੀ ਕੁਝ ਕਰਾਉਣਾ ਹੋਵੇ ਤਾਂ ਸਭ ਤੋਂ ਪਹਿਲਾਂ ਪੁੱਛਗਿੱਛ ਬੜੇ ਵੱਡੇ ਲੈਵਲ ਤੇ ਪੂਰੇ ਪੱਕੇ ਕਰਕੇ ਕਰਿਆ ਕਰੋ। ਜੇਕਰ ਕਿਤੇ ਵੀ ਡਾਊਟ ਲੱਗਦਾ ਤਾਂ ਫੇਰ ਵੀ ਉਸ ਰਿਸ਼ਤੇ ਨੂੰ ਜੇਕਰ ਮਨਾ ਨਹੀਂ ਕਰ ਸਕਦੇ ਤਾਂ ਕਿਸੇ ਹੋਰ ਤਰੀਕੇ ਨਾਲ ਆਪਣਾ ਪੱਲਾ ਛੁਡਾ ਲਿਆ ਕਰੋ, ਕਿਉਂਕਿ ਇੱਦਾਂ ਦੇ ਬੰਦੇ ਜੇਕਰ ਵਾਕਈ ਇਹ ਬੰਦੇ ਫਰਾਡ ਨੇ ਤਾਂ ਕਈ ਫਰਾਡੀਆ ਬੰਦੇ ਇੱਦਾਂ ਦੇ ਤੁਰੇ ਫਿਰੇ ਨੇ। ਤਾਂ ਇਸ ਮਾਮਲੇ ਵਿੱਚ ਕੁੜੀ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਸ ਪੀੜਤ ਪਰਿਵਾਰ ਕੋ ਵੀ ਲੈ ਕੇ ਚੱਲਦੇ ਹਾਂ।
ਰਹਿਣ ਵਾਲੇ ਤੁਸੀਂ?
ਸਰ, ਮੈਂ ਯੂਪੀ ਤੋਂ ਰਹਿਣ ਵਾਲੀ ਹਾਂ, ਪਲੀਆ ਕਲਾਂ ਖੀਰੀ, ਲਖੀਮਪੁਰ ਜ਼ਿਲ੍ਹਾ।
ਹਾਂਜੀ, ਕੀ ਮਾਮਲਾ ਸਰ ਇਹ?
ਸਰ, ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ, Siraj Queens hotel, Queens road hotel ਦਾ ਨਾਮ ਆ ਸਿਰਾਜ।
ਕਿਹਦੇ ਨਾਲ? ਕਿਸ ਮੁੰਡੇ ਨਾਲ?
ਮੁੰਡਾ ਆ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਸਾਹਮਣੇ ਨੇ।
ਨਾਂ ਦਾ ਕੀ ਨਾਮ ਕੀ
ਨਾਮ ਕੀ?
ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਧੂ।
ਲੜਕੇ ਦਾ? ਠੀਕ ਹੈ। ਅਰੇਂਜ ਮੈਰਿਜ ਹੋਈ ਸੀ ਜਾਂ ਲਵ ਮੈਰਿਜ ਹੈਗੀ ਤੁਹਾਡੀ?
ਕੀ ਹੋਇਆ ਹੁਣ?
ਅਰੇਂਜ ਮੈਰਿਜ ਹੋਈ ਸੀਗੀ।
ਠੀਕ ਹੈ।
ਥੱਲੇ ਜਾਓ। ਹੁਣ ਕੀ ਹੋਇਆ ਤੁਹਾਡੇ ਨਾਲ?
ਸਰ, ਹੁਣ ਮੁੰਡੇ ਨੇ ਮੈਨੂੰ ਚੀਟ ਕੀਤਾ ਆ। ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ, ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ। ਮੈਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ।
ਹਾਂ, ਸਾਹਮਣੇ।
ਵਜ੍ਹਾ
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ, ਅੰਮ੍ਰਿਤਸਰ।
ਅੰਮ੍ਰਿਤਸਰ ਦਾ ਰਹਿਣ ਵਾਲਾ।
ਹਾਂਜੀ।
ਵਜ੍ਹਾ ਕੀ ਹੈ ਜੀ ਨਾ ਕਰਨ ਦੀ ਤੁਹਾਨੂੰ?
ਸਰ, ਵਜ੍ਹਾ ਜੋ ਉਹਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ, ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ।
ਕਿੰਨੀ ਕੁ ਵਾਰ ਮਿਲੇ ਤੁਸੀਂ ਉਹਨਾਂ ਨੂੰ?
ਕਾਫੀ ਵਾਰ ਮਿਲਦੇ ਰਹੇ ਮੈਨੂੰ।
ਵਿਆਹ ਤੋਂ ਪਹਿਲਾਂ ਹੀ?
ਹਾਂਜੀ, ਵਿਆਹ ਤੋਂ ਪਹਿਲਾਂ।
ਰਿਲੇਸ਼ਨ ਬਣੇ ਨੇ?
ਹਾਂਜੀ, ਰਿਲੇਸ਼ਨ ਬਣਿਆ, ਫਿਜ਼ੀਕਲ ਰਿਲੇਸ਼ਨ ਬਣਿਆ। ਮੈਂ ਪ੍ਰੈਗਨੈਂਸੀ ਸਫਰ ਕੀਤੀ, ਉਹਨਾਂ ਨੇ ਮੈਨੂੰ ਕਿਟ ਖਵਾਈ ਆ ਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ, ਹਰਾਸਮੈਂਟ ਕੀਤੀ ਆ।
ਜੀ।
ਸੋ ਮੈਨੂੰ ਸੁਣ ਨਹੀਂ ਰਿਹਾ ਮੇਰਾ ਸਹੁਰਾ ਪਰਿਵਾਰ।
ਹੁਣ ਕੀ ਹੋਇਆ ਵਿਆਹ ਕਿੰਨੀ ਤਰੀਕ?
ਹੁਣ ਵਿਆਹ ਕਿੰਨੀ ਤਰੀਕ ਦਾ ਹੈਗਾ?
ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਆ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ ਤੇ ਇਨਸਾਫ ਮੰਗਦੀ ਹਾਂ।
ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ?
ਲੜਕਾ ਪਰਿਵਾਰ ਬਾਰੇ ਬੈਕ ਸਟੈਪ ਕਰ ਰਿਹਾ ਕਿ ਅਸੀਂ ਵਿਆਹ ਨਹੀਂ ਕਰਨਾ।
ਲੜਕਾ ਕਿੱਥੇ ਹੈਗਾ ਇਸ ਟਾਈਮ?
ਲੜਕਾ ਉਹਨਾਂ ਨੇ ਫਰਾਰ ਕਰਤਾ ਆ, ਜਾਣ ਕੇ ਕੀਤਾ, ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ। ਮੈਂ ਚਾਹੁੰਦੀ ਆ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰਨ।
ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ?
ਹਾਂਜੀ, ਕੀਤੀ ਆ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ?
ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਉਹ ਆਪਣਾ ਮੁੰਡਾ ਪੇਸ਼ ਕਰਨ। ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ ਤੇ ਪਰਚੇ ਦਰਜ ਕਰਾਂਗੇ।
ਕਿੰਨੀ ਤਰੀਕ ਨੂੰ ਵਿਆਹ ਰੱਖਿਆ ਤੁਹਾਡਾ?
ਮੇਰਾ 8 ਜਨਵਰੀ ਦਾ ਵਿਆਹ ਜੀ।
ਕੀ ਸਮਝਦੇ ਜੇ ਅਗਰ ਨਾ ਆਏ ਤੇ ਕਿੰਨੀ ਦੀ ਬਦਨਾਮੀ ਸਮਝਦੇ ਹੋ ਜੀ ਪਰਿਵਾਰ?
ਬਹੁਤ ਬਦਨਾਮੀ ਸਮਝਦੇ ਆ। ਮੇਰੇ ਫਾਦਰ ਸਾਹਿਬ ਹਾਰਟ ਅਟੈਕ ਦੇ ਮਰੀਜ਼ ਨੇ। ਮੈਂ ਇਨਸਾਫ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਤੁਸੀਂ ਰਿਜ਼ੋਰਟ 'ਚ ਵਗੈਰਾ?
ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ, ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ। ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਹਾਂ।
ਸਮਝਦੇ ਕਿ ਤੁਹਾਡੇ ਨਾਲ ਧੋਖਾ ਕੀਤਾ ਜਾ ਰਿਹਾ ਜੀ?
ਧੋਖਾਧੜੀ ਕੀਤੇ, ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ, ਮੇਰੇ ਨਾਲ ਧੋਖਾਧੜੀ ਕੀਤੀ ਹੈ।
ਕੀ ਚਾਹੁੰਦੇ ਹੋ ਤੁਸੀਂ ਜੇ ਨਹੀਂ ਮਿਲਦਾ ਇਨਸਾਫ ਤਾਂ?
ਮੈਂ ਇਨਸਾਫ ਚਾਹੁੰਦੀ ਹਾਂ। ਮੈਂ ਪੂਰੇ ਪਰਿਵਾਰ ਨੂੰ ਮੈਨੂੰ ਇਨਸਾਫ ਚਾਹੀਦਾ ਆ। ਮੈਂ ਪੂਰੇ ਪਰਿਵਾਰ ਤੇ ਪਰਚੇ ਕਰਾਉਣੇ ਚਾਹੁੰਦੀ ਹਾਂ। ਮੈਂ ਆਪਣਾ ਹੱਕ ਲੈਣਾ ਚਾਹੁੰਦੀ ਹਾਂ।
ਤੇ ਲੜਕਾ ਕੰਮ ਕੀ ਕਰਦਾ ਜੀ?
ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ, USA ਦੀ।
ਹੋਈ ਗੱਲ ਤੁਹਾਡੀ ਹੁਣ?
ਹਾਂਜੀ, ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ। ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ। ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ, ਮੈਂ ਵਿਆਹ ਕਰਾਵਾਂਗਾ ਤੇਰੇ ਨਾਲ, ਮੈਨੂੰ ਆਪਣੇ ਪੈਰਾਂ ਤੇ ਸਟੈਂਡ ਹੋ ਲੈਣ ਦੇ, ਮੈਂ ਤੇਰੇ ਨਾਲ ਖੜਾਂਗਾ। ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ। ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਏਗਾ, ਮੈਂ ਲੈ ਕੇ ਆਵਾਂਗੀ।
ਤੁਹਾਡੇ ਜੋ ਜੀ ਸੂਰ ਨੇ ਤੁਹਾਡੇ ਨਾਲ ਰਿਲੇਸ਼ਨ ਬਣਾਉਂਦਾ ਰਿਹਾ?
ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਛ ਪਿਆ ਹੈ।
ਕੀ ਹੈ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ?
ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ, ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ, ਇਹ ਸਭ ਗੱਲਾਂ ਕਰ ਰਹੇ ਆ।
ਹੋਟਲ ਦੇ ਵਿੱਚ ਵੀਡੀਓ?
ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਲਖਨਊ ਦੇ ਵਿੱਚ ਰਮਾਂਡਾ ਹੋਟਲ ਮੈਨੂੰ ਮਿਲਣ ਆਏ ਆ। Amritsar ਦੇ ਵਿੱਚ ਕਿਉਂਸ ਕੁਮਾਰ ਹੋਟਲ ਆ, ਉੱਥੇ ਮੈਨੂੰ ਮਿਲੇ ਆ।
ਆਪਣਾ ਨਾਮ?
ਮੇਰਾ ਨਾਮ ਅਰਸ਼ਦੀਪ ਆ, ਰਹਿਣ ਵਾਲੇ ਅਸੀਂ ਡਿਸਟ੍ਰਿਕਟ ਲਖੀਮਪੁਰ ਦੇ ਹਾਂ।
ਜੀ, ਯੂਪੀ ਦੇ?
ਹਾਂਜੀ, ਯੂਪੀ ਦੇ।
ਜੀ, ਕੀ ਮਾਮਲਾ ਸਾਰਾ ਜੀ?
ਹਾਂਜੀ, ਮਾਮਲਾ ਇਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ, ਭੈਣ ਦਾ ਲਵਪ੍ਰੀਤ ਕੌਰ ਹੈ ਨੇਮ।
ਕੀ ਨਾ ਭੈਣ ਦਾ? ਜੀ।
ਅਤੇ ਫਿਰ ਉਸ ਤੋਂ ਬਾਅਦ ਹੁਣ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ।
ਕੀ ਨਾਮ ਮੁੰਡੇ ਦਾ, ਕਿੱਥੇ ਹੋਈ ਜਾਂਦੀ ਜੀ?
ਅਜਵਿੰਦਰ, ਇੱਥੋਂ ਦਾ ਕੋਟ ਖਾਲਸੇ ਦਾ ਆ।
ਹੂੰ
ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ
ਹੂੰ
ਵਿਆਹ
ਵਿਆਹ ਨਹੀਂ ਕਰਨਾ ਹੈ। ਹੁਣ ਵਿਚੋਲਨ ਨੇ ਮੰਗਾਂ ਕੀਤੀਆਂ ਸੀਗੀਆਂ, ਕਹਿਣ ਦੀਆਂ ਮੰਗਾਂ ਅਸੀਂ ਪੂਰੀਆਂ ਨਹੀਂ ਕਰ ਪਏ, ਫਿਰ ਉਹ ਭੜਕਾਉਣ ਲੱਗ ਗਈ, ਫਿਰ ਚਿੱਕੜ ਸਾਰਾ ਸੁੱਟਣ ਲੱਗ ਗਈ ਫਿਰ।
ਅਸੀਂ ਉਹਦੀਆਂ ਮੰਗਾਂ ਨਹੀਂ
ਤੁਹਾਡੀ
ਸਾਨੂੰ ਇਨਸਾਫ।
ਹਾਂਜੀ
ਭੈਣ ਕਹਿ ਰਹੀ ਕਿ ਵਰਤਿਆ ਵੀ ਹੈ ਮੁੰਡੇ ਨੇ ਰਿਲੇ।
ਹਾਂਜੀ ਹਾਂਜੀ ਯੂਜ਼ ਕਰਕੇ ਛੱਡਿਆ ਹੈ।
ਹੂੰ
ਇਸ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ।
ਹੂੰ
ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ।
ਕਿੰਨੇ ਕੁ ਪੈਸੇ ਲਾਤੇ ਹੁੰਦਾ ਜੀ?
ਹਾਂ, 15 ਤੋਂ 20 ਲੱਖ ਰੁਪਈਆ ਖਰਚਾ ਹੋ ਚੁੱਕਿਆ ਹੈ ਪੂਰਾ।
ਕਿੰਨੀ ਤਰੀਕ ਨੂੰ ਵਿਆਹ ਸੀ?
8 ਜਨਵਰੀ ਦਾ ਹੈ।
ਹੂੰ
ਰਿਜੋਰਟ ਬੁੱਕ ਨੇ, ਕਾਰਡ ਸਾਰੇ ਵੰਡੇ ਗਏ ਨੇ।
ਹੂੰ
ਸਾਡੀ ਬਹੁਤ ਬਦਨਾਮੀ ਆ,
ਹੁਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ, ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ, ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਕਦੇ, ਸਾਨੂੰ
ਹੂੰ
ਇਨਸਾਫ।
ਇਨਸਾਫ ਚਾਹੀਦਾ।
ਕੀ ਆਪਦਾ ਤੋਛਾ ਹੋਇਆ ਤੁਹਾਡਾ?
ਹਾਂਜੀ, ਧੋਖਾਧੜੀ ਹੋਈ ਹੈ ਸਾਡੇ ਨਾਲ।
ਹੂੰ।
ਠੀਕ ਠੀਕ ਹੈ।
ਹਾਂਜੀ।
ਵੱਲੋਂ ਕੰਪਲੇਂਟ ਆਈ ਹੈ, ਉਸ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ?
ਮਾਮਲਾ ਜੀ
ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਨਾਮ ਤੋਂ ਆਈ ਸੀ?
ਹਾਂਜੀ, ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ, ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜਵਿੰਦਰ ਸਿੰਘ।
ਕੰਪਲੇਂਟ ਕੀ ਹੈਗੀ ਜੇ?
ਕੀ ਮਾਮਲਾ ਦੱਸਿਆ ਜੀ?
ਹੈਂ?
ਕੰਪਲੇਂਟ ਕੀ ਹੈਗੀ ਜੇ, ਦੱਸ ਦਿਓ।
ਇਹਨਾਂ ਦੀ ਅੰਗੇਜਮੈਂਟ ਹੋਈ ਹੋਈ ਸੀ ਦੋਵਾਂ ਦੀ, ਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ।
ਹਾਂਜੀ। ਕੌਣ?
ਲੜਕੇ ਵਾਲੇ, ਕਿ ਕੁੜੀ ਦੇ ਗਲਤ ਐਲੀਗੇਸ਼ਨ ਲਾਉਣ ਡੇ ਨੇ, ਪਰ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਠੀਕ ਹੈ। ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਲੜਕਾ ਇੱਧਰ ਦਾ ਕੋਟ ਖਾਲਸਾ ਦਾ ਜੀ, ਅੰਮ੍ਰਿਤਸਰ ਦਾ।
ਅੰਮ੍ਰਿਤਸਰ ਦਾ ਰਹਿਣ ਵਾਲਾ। ਤੇ ਲੜਕੀ?
ਯੂਪੀ ਦੀ।
ਤੇ ਇਹਨਾਂ ਦਾ ਕੋਈ ਵਿਆਹ ਕਦੋਂ ਦਾ ਰੱਖਿਆ ਹੋਇਆ ਸੀ?
ਮੈਂ 8 ਤਰੀਕ ਲੜਕੀ ਦੱਸ ਰਹੀ, 8 ਤਰੀਕ ਦਾ ਰੱਖਿਆ ਹੋਇਆ ਵਿਆਹ। ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ।
ਕੁੜੀ ਲੜਕੀ ਨੇ ਵੀ ਇਲਜ਼ਾਮ ਲਾਏ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ, ਫਿਜ਼ੀਕਲ ਰਿਲੇਸ਼ਨ ਬਣਾਏ ਨੇ, ਪਰ ਹੁਣ ਉਹਨੂੰ ਯੂਜ਼ ਕੀਤਾ, ਉਸ ਤੋਂ ਬਾਅਦ ਨਾ ਕੀਤੀ ਵਿਆਹ ਤੋਂ ਜੀ।
ਨਹੀਂ, ਉਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਸਾਹਮਣੇ ਆਵੇਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਕੋਈ ਵੀਡੀਓ ਵੀ ਦਿਖਾਈਆਂ ਇਹਨਾਂ ਨੇ ਤੁਹਾਨੂੰ?
ਨਹੀਂ, ਵੀਡੀਓ ਨਹੀਂ ਦਿਖਾਈ ਮੈਨੂੰ ਕੋਈ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ, ਕੀ ਕਾਰਵਾਈ ਹੈ?
ਹਾਂਜੀ, ਜੋ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਕੀਤਾ ਜਾਊਗਾ ਜੋ ਬਣਦੀ ਹੋਏਗੀ।
ਆਪਣੇ ਹੱਥ 'ਚ ਮੰਗਣੀ ਦੀਆਂ ਫੋਟੋਆਂ ਲੈ ਕੇ ਉੱਤਰ ਪ੍ਰਦੇਸ਼ ਦੀ ਇੱਕ ਕੁੜੀ ਅੰਮ੍ਰਿਤਸਰ ਦੇ ਮੁੰਡੇ ਨੂੰ ਲੱਭਦੀ ਪਈ ਹੈ ਤੇ ਇਹ ਕਹਿੰਦੀ ਪਈ ਹੈ ਸਾਰਿਆਂ ਨੂੰ ਕਿ ਇਹ ਮੁੰਡਾ, ਇਹਦੀ ਮੰਗਣੀ ਮੇਰੇ ਨਾਲ ਹੋਈ ਸੀ, ਵਿਆਹ ਤੋਂ ਪਹਿਲਾਂ ਸੰਬੰਧ ਵੀ ਬਣੇ ਨੇ, ਸਰੀਰਕ ਸੰਬੰਧ ਬਣੇ ਨੇ ਤੇ ਹੁਣ ਵਿਆਹ ਤੋਂ ਤਕਰੀਬਨ 3-4 ਦਿਨ ਪਹਿਲਾਂ ਕੁੜੀ ਜਿਹੜੇ ਮੁੰਡੇ ਦੇ ਮਾਪਿਓ ਨੇ ਉਹ ਮੁੱਕਰ ਗਏ ਨੇ ਵਿਆਹ ਕਰਾਉਣ ਤੋਂ। ਕਹਿੰਦੇ ਮੁੰਡਾ ਫਰਾਰ ਹੋ ਚੁੱਕਿਆ, ਮੁੰਡਾ ਲੱਭਦਾ ਨਹੀਂ ਪਿਆ ਤੇ ਗਾਇਬ ਹੋ ਚੁੱਕਿਆ ਮੁੰਡਾ, ਤੇ ਨਾਲ ਦੇ ਨਾਲ ਕੁੜੀ ਦੇ ਮੁੰਡੇ ਦੇ ਜਿਹੜੇ ਮਾਪਿਓ ਨੇ ਉਹ ਵੀ ਮੁੱਕਰ ਗਏ ਨੇ। ਕੁੜੀ ਨੇ ਇਹ ਵੀ ਇਲਜ਼ਾਮ ਲਾਏ ਨੇ ਕਿ ਵਿਆਹ ਤੋਂ ਕੁਝ ਦਿਨ ਪਹਿਲਾਂ ਇਹਨਾਂ ਦੇ ਸਰੀਰਕ ਸੰਬੰਧ ਬਣੇ ਸਨ, ਕੁਝ ਮਹੀਨੇ ਪਹਿਲਾਂ ਸਰੀਰਕ ਸੰਬੰਧ ਬਣੇ ਸਨ ਤੇ ਕੁੜੀ ਦਾ ਇਹ ਤੱਕ ਕਹਿਣਾ ਹੈ ਕਿ ਉਹਦੇ ਕੋਲ ਇਹ ਵੀ ਰਿਕਾਰਡਿੰਗ ਹੈਗੀ ਹੈ ਕਿ ਉਹ ਪ੍ਰੈਗਨੈਂਟ ਹੋ ਗਈ ਸੀ, ਯਾਨੀ ਬੱਚਾ ਪ੍ਰੈਗਨੈਂਟ ਹੋ ਗਈ ਸੀਗੀ। ਤੇ ਇਸ ਦੇ ਨਾਲ ਨਾਲ ਇਹ ਵੀ ਕੁੜੀ ਵੱਲੋਂ ਇਲਜ਼ਾਮ ਲਗਾਏ ਗਏ ਨੇ, ਮੈਨੂੰ ਸਿਰਫ ਇਨਸਾਫ ਚਾਹੀਦਾ, ਉਹ ਵੀ ਇਨਸਾਫ ਇਦਾਂ ਦਾ ਕਿ ਉਹ ਪਰਿਵਾਰ ਤੇ ਪਰਚਾ ਕਰਾਉਣਾ ਚਾਹੁੰਦੀ ਹੈ ਕਿ ਵਿਆਹ ਦੀ ਗੱਲ ਤਾਂ ਹੁਣ ਦੂਰ, ਕਿ ਮੈਨੂੰ ਇਹ ਵਿਆਹ ਕੇ ਤਾਂ ਇਹਨਾਂ ਨੇ ਕੀ ਲੈ ਕੇ ਆਉਣਾ ਸੀ, ਮੇਰਾ ਉੱਪਰੋਂ 15-20 ਲੱਖ ਰੁਪਏ ਇਹਨਾਂ ਨੇ ਲਾ ਦਿੱਤਾ। ਕਿਉਂਕਿ ਕੁੜੀ ਨੇ ਕਿਹਾ ਕਿ ਪਹਿਲਾਂ ਮੰਗਣੀ ਤੇ 5 ਲੱਖ ਰੁਪਏ ਲਾਇਆ, ਫਿਰ ਉਸ ਤੋਂ ਬਾਅਦ ਮੁੰਡੇ ਦੀ ਅਮਰੀਕਾ ਦੀ ਫਾਈਲ ਲੱਗੀ ਹੋਈ ਸੀ, ਜਿਸ ਲਈ ਕੁੜੀ ਦੇ ਪਰਿਵਾਰ ਨੇ 15 ਤੋਂ 20 ਲੱਖ ਰੁਪਇਆ ਵੀ ਮੁੰਡੇ ਦੇ ਪਰਿਵਾਰ ਨੂੰ ਦਿੱਤਾ ਸੀਗਾ ਕਿ ਤੁਸੀਂ ਜੇਕਰ ਤੁਹਾਡਾ ਮੁੰਡਾ ਬਾਹਰ ਚਲ ਜਾਏਗਾ ਤਾਂ ਸਾਡੀ ਕੁੜੀ ਨੂੰ ਵੀ ਨਾਲ ਲੈ ਜਾਏਗਾ। ਤਾਂ ਇਹ ਲਖੀਮਪੁਰ ਖੇੜੀ ਦੀ ਕੁੜੀ, ਉੱਤਰ ਪ੍ਰਦੇਸ਼ ਦੀ ਕੁੜੀ ਅਤੇ ਨਾਲੇ ਅੰਮ੍ਰਿਤਸਰ ਦਾ ਮੁੰਡਾ ਅੰਮ੍ਰਿਤਸਰ ਵਿੱਚ ਪਹੁੰਚੀ ਹੈ, ਵੱਖਰੇ ਵੱਖਰੇ ਥਾਣਿਆਂ ਵਿੱਚ ਜਾ ਰਹੀ ਹੈ ਆਪਣੇ ਹੱਥ ਵਿੱਚ ਲੈ ਕੇ ਆਪਣੇ ਵਿਆਹ ਦੀਆਂ ਤਸਵੀਰਾਂ। ਇਹ ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਬਲਰ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਇਸ ਤਰੀਕੇ ਦੇ ਗੱਲ ਕਰਨ ਪਿੱਛੇ ਜਾਂ ਇਸ ਤਰੀਕੇ ਦੀ ਖਬਰ ਦੱਸਣ ਪਿੱਛੇ ਮਨਸ਼ਾ ਸਿਰਫ ਆਹੀ ਹੁੰਦੀ ਹੈ ਕਿ ਭਾਈ ਹਰ ਵੇਲੇ, ਹਰ ਸਮੇਂ, ਹਰ ਵਕਤ ਬਿਲਕੁਲ ਆਪਣੀਆਂ ਅੱਖਾਂ ਖੁੱਲੀਆਂ ਰੱਖਿਆ ਕਰੋ, ਕੰਨ ਖੁੱਲੇ ਰੱਖਿਆ ਕਰੋ ਤੇ ਕੋਈ ਵੀ ਰਿਸ਼ਤਾ ਕਰਾਉਣਾ ਹੋਵੇ, ਕੋਈ ਵੀ ਕੁਝ ਕਰਾਉਣਾ ਹੋਵੇ ਤਾਂ ਸਭ ਤੋਂ ਪਹਿਲਾਂ ਪੁੱਛਗਿੱਛ ਬੜੇ ਵੱਡੇ ਲੈਵਲ ਤੇ ਪੂਰੇ ਪੱਕੇ ਕਰਕੇ ਕਰਿਆ ਕਰੋ। ਜੇਕਰ ਕਿਤੇ ਵੀ ਡਾਊਟ ਲੱਗਦਾ ਤਾਂ ਫੇਰ ਵੀ ਉਸ ਰਿਸ਼ਤੇ ਨੂੰ ਜੇਕਰ ਮਨਾ ਨਹੀਂ ਕਰ ਸਕਦੇ ਤਾਂ ਕਿਸੇ ਹੋਰ ਤਰੀਕੇ ਨਾਲ ਆਪਣਾ ਪੱਲਾ ਛੁਡਾ ਲਿਆ ਕਰੋ, ਕਿਉਂਕਿ ਇੱਦਾਂ ਦੇ ਬੰਦੇ ਜੇਕਰ ਵਾਕਈ ਇਹ ਬੰਦੇ ਫਰਾਡ ਨੇ ਤਾਂ ਕਈ ਫਰਾਡੀਆ ਬੰਦੇ ਇੱਦਾਂ ਦੇ ਤੁਰੇ ਫਿਰੇ ਨੇ। ਤਾਂ ਇਸ ਮਾਮਲੇ ਵਿੱਚ ਕੁੜੀ ਦਾ ਕੀ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਸ ਪੀੜਤ ਪਰਿਵਾਰ ਕੋ ਵੀ ਲੈ ਕੇ ਚੱਲਦੇ ਹਾਂ।
ਨਾਲੇ ਤੁਸੀਂ?
ਸਰ, ਮੈਂ ਯੂਪੀ ਤੋਂ ਰਹਿਣ ਵਾਲੀ ਹਾਂ, ਪਲੀਆ ਕਲਾਂ ਖੀਰੀ, ਲਖੀਮਪੁਰ ਜ਼ਿਲ੍ਹਾ।
ਹਾਂਜੀ, ਕੀ ਮਾਮਲਾ ਸਰ ਇਹ?
ਸਰ, ਮੇਰੀ ਇੰਗੇਜਮੈਂਟ ਹੁੰਦੀ ਆ ਅੰਮ੍ਰਿਤਸਰ 12 ਜੂਨ ਨੂੰ ਕੋਟ ਖਾਲਸਾ, Siraj Queens hotel, Queens road hotel ਦਾ ਨਾਮ ਆ ਸਿਰਾਜ।
ਕਿਹਦੇ ਨਾਲ? ਕਿਸ ਮੁੰਡੇ ਨਾਲ?
ਮੁੰਡਾ ਆ ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਤੁਹਾਡੇ ਸਾਹਮਣੇ ਨੇ।
ਨਾਂ ਦਾ ਕੀ ਨਾਮ ਕੀ ਲੜਕੇ
ਨਾਮ ਕੀ?
ਮੁੰਡੇ ਦਾ ਨਾਮ ਅਜਮਿੰਦਰ ਸਿੰਘ ਸੰਧੂ।
ਦਾ? ਠੀਕ ਹੈ। ਅਰੇਂਜ ਮੈਰਿਜ ਹੋਈ ਸੀ ਜਾਂ ਲਵ ਮੈਰਿਜ ਹੈਗੀ ਤੁਹਾਡੀ?
ਕੀ ਹੋਇਆ ਹੁਣ?
ਅਰੇਂਜ ਮੈਰਿਜ ਹੋਈ ਸੀਗੀ।
ਠੀਕ ਹੈ।
ਥੱਲੇ ਜਾਓ। ਹੁਣ ਕੀ ਹੋਇਆ ਤੁਹਾਡੇ ਨਾਲ?
ਸਰ, ਹੁਣ ਮੁੰਡੇ ਨੇ ਮੈਨੂੰ ਚੀਟ ਕੀਤਾ ਆ। ਲਖਨਊ ਤੱਕ ਮੈਨੂੰ ਮਿਲਣ ਆਉਂਦਾ ਰਿਹਾ ਆ, ਅੰਮ੍ਰਿਤਸਰ ਵੀ ਮੈਂ ਉਹਨੂੰ ਮਿਲਣ ਆਉਂਦੀ ਰਹੀ ਆ। ਮੈਂ ਨਾਲ ਫਿਜ਼ੀਕਲ ਰਿਲੇਸ਼ਨ ਬਣਾਇਆ, ਮੈਂ ਪ੍ਰੈਗਨੈਂਸੀ ਸਫਰ ਕੀਤੀ ਆ। ਮੁੰਡਾ ਹੁਣ ਬੈਕ ਸਟੈਪ ਕਰ ਰਿਹਾ ਕਿ ਮੈਂ ਵਿਆਹ ਨਹੀਂ ਕਰਨਾ।
ਹਾਂ, ਸਾਹਮਣੇ ਦੇਖ ਕੇ
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ?
ਮੁੰਡਾ ਕੋਟ ਖਾਲਸਾ ਦਾ ਰਹਿਣ ਵਾਲਾ, ਅੰਮ੍ਰਿਤਸਰ।
ਅੰਮ੍ਰਿਤਸਰ ਦਾ ਰਹਿਣ ਵਾਲਾ।
ਹਾਂਜੀ।
ਵਜ੍ਹਾ ਕੀ ਹੈ ਜੀ ਨਾ ਕਰਨ ਦੀ ਤੁਹਾਨੂੰ?
ਸਰ, ਵਜ੍ਹਾ ਜੋ ਉਹਦੀਆਂ ਨੀਡਸ ਸੀਗੀਆਂ ਉਹਦੀਆਂ ਪੂਰੀਆਂ ਹੋ ਗਈਆਂ, ਹੁਣ ਮੇਰੇ ਤੋਂ ਬੈਕ ਸਟੈਪ ਕਰ ਰਿਹਾ ਵਾ।
ਕਿੰਨੀ ਕੁ ਵਾਰ ਮਿਲੇ ਤੁਸੀਂ ਉਹਨਾਂ ਨੂੰ?
ਕਾਫੀ ਵਾਰ ਮਿਲਦੇ ਰਹੇ ਮੈਨੂੰ।
ਵਿਆਹ ਤੋਂ ਪਹਿਲਾਂ ਹੀ ਰਿਲੇਸ਼ਨ ਬਣੇ ਨੇ?
ਹਾਂਜੀ, ਵਿਆਹ ਤੋਂ ਪਹਿਲਾਂ। ਹਾਂਜੀ, ਰਿਲੇਸ਼ਨ ਬਣਿਆ, ਫਿਜ਼ੀਕਲ ਰਿਲੇਸ਼ਨ ਬਣਿਆ। ਮੈਂ ਪ੍ਰੈਗਨੈਂਸੀ ਸਫਰ ਕੀਤੀ, ਉਹਨਾਂ ਨੇ ਮੈਨੂੰ ਕਿਟ ਖਵਾਈ ਆ ਅਤੇ ਮੈਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ, ਹਰਾਸਮੈਂਟ ਕੀਤੀ ਆ।
ਜੀ,
ਸੋ ਮੈਨੂੰ ਸੁਣ ਨਹੀਂ ਰਿਹਾ ਮੇਰਾ ਸਹੁਰਾ ਪਰਿਵਾਰ।
ਹੁਣ ਕੀ ਹੋਇਆ ਵਿਆਹ ਕਿੰਨੀ ਤਰੀਕ?
ਹੁਣ ਵਿਆਹ ਕਿੰਨੀ ਤਰੀਕ ਦਾ ਹੈਗਾ?
ਮੇਰਾ 8 ਜਨਵਰੀ ਦਾ ਵਿਆਹ ਆ। ਮੈਂ ਚਾਹੁੰਦੀ ਹਾਂ ਕਿ ਇਸ ਜਿਹੜੀ ਮੇਰੀ ਡੇਟ ਫਿਕਸ ਆ, ਮੇਰੀ ਇਹੀ ਡੇਟ 'ਤੇ ਵਿਆਹ ਹੋਣਾ ਚਾਹੀਦਾ। ਮੈਂ ਇਸ ਚੀਜ਼ 'ਤੇ ਇਨਸਾਫ ਮੰਗਦੀ ਹਾਂ।
ਲੜਕਾ ਪਰਿਵਾਰ ਵਾਲੇ ਕੀ ਕਹਿ ਰਹੇ?
ਲੜਕਾ ਪਰਿਵਾਰ ਬਾਰੇ ਬੈਕ ਸਟੈਪ ਕਰ ਰਿਹਾ ਕਿ ਅਸੀਂ ਵਿਆਹ ਨਹੀਂ ਕਰਨਾ।
ਲੜਕਾ ਕਿੱਥੇ ਹੈਗਾ ਇਸ ਟਾਈਮ?
ਲੜਕਾ ਉਹਨਾਂ ਨੇ ਫਰਾਰ ਕਰਤਾ ਆ, ਜਾਣ ਕੇ ਕੀਤਾ। ਉਹਨਾਂ ਨੂੰ ਪਤਾ ਸਾਡਾ ਲੜਕਾ ਕਿੱਥੇ ਆ। ਮੈਂ ਚਾਹੁੰਦੀ ਹਾਂ ਕਿ ਉਹ ਆਪਣਾ ਲੜਕਾ ਥਾਣੇ 'ਚ ਪੇਸ਼ ਕਰਨ।
ਇਸ ਬਾਰੇ ਤੁਸੀਂ ਕੰਪਲੇਂਟ ਕੀਤੀ ਪੁਲਿਸ ਅਧਿਕਾਰੀ ਕਿਸੇ ਨੂੰ?
ਹਾਂਜੀ, ਕੀਤੀ ਆ।
ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ?
ਪੁਲਿਸ ਵੱਲੋਂ ਐਕਸ਼ਨ ਲਿਆ ਜਾ ਰਿਹਾ ਕਿ ਉਹ ਆਪਣਾ ਮੁੰਡਾ ਪੇਸ਼ ਕਰਨ। ਅਗਰ ਮੁੰਡਾ ਪੇਸ਼ ਨਹੀਂ ਕਰਦੇ ਤੇ ਅਸੀਂ ਉਹਨਾਂ 'ਤੇ ਪਰਚੇ ਦਰਜ ਕਰਾਂਗੇ।
ਕਿੰਨੀ ਤਰੀਕ ਨੂੰ ਵਿਆਹ ਰੱਖਿਆ ਤੁਹਾਡਾ?
ਮੇਰਾ 8 ਜਨਵਰੀ ਦਾ ਵਿਆਹ ਜੀ।
ਕੀ ਸਮਝਦੇ ਜੇ ਅਗਰ ਨਾ ਆਇਆ ਤੇ ਕਿੰਨੀ ਦੀ ਬਦਨਾਮੀ ਸਮਝਦੇ ਹੋ ਜੀ ਪਰਿਵਾਰ?
ਬਹੁਤ ਬਦਨਾਮੀ ਸਮਝਦੇ ਆ। ਮੇਰੇ ਫਾਦਰ ਸਾਹਿਬ ਹਾਰਟ ਅਟੈਕ ਦੇ ਮਰੀਜ਼ ਨੇ। ਮੈਂ ਇਨਸਾਫ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਕਿੰਨੇ ਕੁ ਪੈਸੇ ਲਾਤੇ ਹੁਣ ਤਾਈਂ ਤੁਸੀਂ ਰਿਜ਼ੋਰਟ 'ਚ ਵਗੈਰਾ?
ਅਸੀਂ ਜਦ ਮੇਰੀ ਇੰਗੇਜਮੈਂਟ ਹੋਈ ਸੀ, ਮੇਰਾ 5-6 ਲੱਖ ਰੁਪਏ ਉਦੋਂ ਲੱਗ ਗਿਆ ਸੀ। ਹੁਣ ਵੀ ਮੈਂ 15 ਲੱਖ ਦੇ ਨੀਚੇ ਆ ਗਈ ਹਾਂ।
ਸਮਝਦੇ ਕਿ ਤੁਹਾਡੇ ਨਾਲ ਧੋਖਾ ਕੀਤਾ ਜਾ ਰਿਹਾ ਜੀ?
ਧੋਖਾਧੜੀ ਕੀਤੇ, ਵਿਆਹ ਦਾ ਝਾਂਸਾ ਦੇ ਕੇ ਮੈਨੂੰ ਮੁੰਡੇ ਨੇ ਯੂਜ਼ ਕੀਤਾ, ਮੇਰੇ ਨਾਲ ਧੋਖਾਧੜੀ ਕੀਤੀ ਹੈ।
ਕੀ ਚਾਹੁੰਦੇ ਹੋ ਤੁਸੀਂ ਜੇ ਨਹੀਂ ਮਿਲਦਾ ਇਨਸਾਫ ਤਾਂ?
ਮੈਂ ਇਨਸਾਫ ਚਾਹੁੰਦੀ ਹਾਂ। ਮੈਂ ਪੂਰੇ ਪਰਿਵਾਰ ਨੂੰ ਮੈਨੂੰ ਇਨਸਾਫ ਚਾਹੀਦਾ ਆ। ਮੈਂ ਪੂਰੇ ਪਰਿਵਾਰ 'ਤੇ ਪਰਚੇ ਕਰਾਉਣੇ ਚਾਹੁੰਦੀ ਹਾਂ। ਮੈਂ ਆਪਣਾ ਹੱਕ ਲੈਣਾ ਚਾਹੁੰਦੀ ਹਾਂ।
ਤੇ ਲੜਕਾ ਕੰਮ ਕੀ ਕਰਦਾ ਜੀ?
ਮੁੰਡੇ ਦੀ ਫਾਈਲ ਲੱਗੀ ਹੋਈ ਆ ਬਾਹਰ ਦੀ, USA ਦੀ।
ਹੋਈ ਗੱਲ ਤੁਹਾਡੀ ਹੁਣ?
ਹਾਂਜੀ, ਮੁੰਡੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ ਆ। ਇਹਨਾਂ ਨੇ ਜਾਣ ਕੇ ਮੁੰਡਾ ਫਰਾਰ ਕੀਤਾ ਹੈ। ਮੁੰਡੇ ਨੇ ਮੈਨੂੰ ਆਖਿਆ ਸੀਗਾ ਕਿ ਮੈਨੂੰ ਦਸੰਬਰ ਤੱਕ ਦਾ ਟਾਈਮ ਦੇ ਦੇ, ਮੈਂ ਵਿਆਹ ਕਰਾਵਾਂਗਾ ਤੇਰੇ ਨਾਲ, ਮੈਨੂੰ ਆਪਣੇ ਪੈਰਾਂ 'ਤੇ ਸਟੈਂਡ ਹੋ ਲੈਣ ਦੇ, ਮੈਂ ਤੇਰੇ ਨਾਲ ਖੜਾਂਗਾ। ਮੇਰੇ ਕੋਲ ਹਰ ਚੀਜ਼ ਦੇ ਪ੍ਰੂਫ ਪਏ ਆ। ਮੈਨੂੰ ਕੋਈ ਵੀ ਪ੍ਰੂਫ ਸਾਹਮਣੇ ਲੈ ਕੇ ਆਉਣਾ ਪਏਗਾ, ਮੈਂ ਲੈ ਕੇ ਆਵਾਂਗੀ।
ਤੁਹਾਡੇ ਜੋ ਜੀ ਸੂਰ ਨੇ ਤੁਹਾਡੇ ਨਾਲ ਰਿਲੇਸ਼ਨ ਬਣਾਉਂਦਾ ਰਿਹਾ?
ਮੇਰੇ ਕੋਲ ਰਿਕਾਰਡਿੰਗ ਵਗੈਰਾ ਸਭ ਕੁਛ ਪਿਆ ਹੈ।
ਕੀ ਹੈ ਰਿਕਾਰਡਿੰਗ ਦੇ ਵਿੱਚ ਬੋਲ ਰਿਹਾ?
ਰਿਕਾਰਡਿੰਗ ਦੇ ਵਿੱਚ ਜੋ ਵੀ ਪ੍ਰੈਗਨੈਂਸੀ ਨੂੰ ਲੈ ਕੇ ਗੱਲਾਂ ਆ, ਪ੍ਰੈਗਨੈਂਸੀ ਕਿੱਟ ਨੂੰ ਲੈ ਕੇ ਗੱਲਾਂ, ਇਹ ਸਭ ਗੱਲਾਂ ਕਰ ਰਹੇ ਆ।
ਹੋਟਲ ਦੇ ਵਿੱਚ ਵੀਡੀਓ?
ਹਾਂਜੀ, ਹੋਟਲ ਦੇ ਵਿੱਚ ਵੀਡੀਓਜ਼ ਹੈਗੀਆਂ ਆ। ਹੋਟਲ ਲਖਨਊ ਦੇ ਵਿੱਚ ਰਮਾਡਾ ਹੋਟਲ ਮੈਨੂੰ ਮਿਲਣ ਆਏ ਆ। ਅੰਮ੍ਰਿਤਸਰ ਦੇ ਵਿੱਚ ਕਿਊਨਸ ਕੁਮਾਰ ਹੋਟਲ ਆ, ਉੱਥੇ ਮੈਨੂੰ ਮਿਲੇ ਆ।
ਆਪਣਾ ਨਾਮ?
ਮੇਰਾ ਨਾਮ ਅਰਸ਼ਦੀਪ ਆ, ਰਹਿਣ ਵਾਲੇ ਅਸੀਂ ਡਿਸਟ੍ਰਿਕਟ ਲਖੀਮਪੁਰ ਦੇ ਹਾਂ।
ਜੀ, ਯੂਪੀ ਦੇ?
ਹਾਂਜੀ, ਯੂਪੀ ਦੇ।
ਜੀ, ਕੀ ਮਾਮਲਾ ਸਾਰਾ ਜੀ?
ਹਾਂਜੀ, ਮਾਮਲਾ ਇਹ ਜਿੱਦਾਂ ਵਿਆਹ ਇੱਥੇ ਇੰਗੇਜਮੈਂਟ ਕੀਤੀ ਸੀ ਸਿਸਟਰ ਦੀ, ਭੈਣ ਦਾ ਲਵਪ੍ਰੀਤ ਕੌਰ ਹੀ ਨੇਮ।
ਕੀ ਨਾਮ ਭੈਣ ਦਾ? ਜੀ।
ਅਤੇ ਫਿਰ ਉਸ ਤੋਂ ਬਾਅਦ ਹੁਣ ਇਨਕਾਰ ਕਰ ਰਹੀ ਆ ਮੁੰਡੇ ਦੀ ਫੈਮਿਲੀ।
ਕੀ ਨਾਮ ਮੁੰਡੇ ਦਾ, ਕਿੱਥੇ ਹੋਈ ਜਾਂਦੀ ਜੀ?
ਅਜਵਿੰਦਰ, ਇੱਥੋਂ ਦਾ ਕੋਟ ਖਾਲਸੇ ਦਾ ਆ।
ਹੂੰ
ਇਨਕਾਰ ਕਰਨ ਦੇ ਹੁਣ ਉਹਦੀ ਫੈਮਿਲੀ ਕਹਿ ਰਹੇ ਮਤਲਬ
ਹੂੰ
ਵਿਆਹ
ਵਿਆਹ ਨਹੀਂ ਕਰਨਾ ਹੈ। ਹੁਣ ਵਿਚੋਲਨ ਨੇ ਮੰਗਾਂ ਕੀਤੀਆਂ ਸੀਗੀਆਂ, ਕਹਿਣ ਦੀਆਂ ਮੰਗਾਂ ਅਸੀਂ ਪੂਰੀਆਂ ਨਹੀਂ ਕਰ ਪਏ, ਫਿਰ ਉਹ ਭੜਕਾਉਣ ਲੱਗ ਗਈ, ਫਿਰ ਚਿੱਕੜ ਸਾਰਾ ਸੁੱਟਣ ਲੱਗ ਗਈ ਫਿਰ।
ਅਸੀਂ ਉਹਦੀਆਂ ਮੰਗਾਂ ਨਹੀਂ
ਤੁਹਾਡੀ
ਸਾਨੂੰ ਇਨਸਾਫ।
ਹਾਂਜੀ
ਭੈਣ ਕਹਿ ਰਹੀ ਕਿ ਵਰਤਿਆ ਵੀ ਹੈ ਮੁੰਡੇ ਨੇ।
ਹਾਂਜੀ ਹਾਂਜੀ, ਯੂਜ਼ ਕਰਕੇ ਛੱਡਿਆ ਹੈ।
ਹੂੰ
ਇਸ ਕਰਕੇ ਸਾਨੂੰ ਇਨਸਾਫ ਚਾਹੀਦਾ ਹੈ।
ਹੂੰ
ਹੱਥ ਜੋੜ ਕੇ ਬੇਨਤੀ ਆਈ ਹੈ ਸਾਡੀ।
ਕਿੰਨੇ 'ਚ ਪੈਸੇ ਲਾਤੇ ਹੁੰਦਾ ਜੀ?
ਤਾਂ 15 ਤੋਂ 20 ਲੱਖ ਰੁਪਏ ਖਰਚਾ ਹੋ ਚੁੱਕਿਆ ਹੈ ਪੂਰਾ।
ਕਿੰਨੀ ਤਰੀਕ ਨੂੰ ਵਿਆਹ ਸੀ?
8 ਜਨਵਰੀ ਦਾ ਹੈ।
ਹੂੰ
ਰਿਜੋਰਟ ਬੁੱਕ ਨੇ, ਕਾਰਡ ਸਾਰੇ ਵੰਡੇ ਗਏ ਨੇ।
ਹੂੰ
ਸਾਡੀ ਬਹੁਤ ਬਦਨਾਮੀ ਆ।
ਹੁਣ ਜਿਹੜੀ ਬੇਇੱਜ਼ਤੀਆਂ ਬਦਨਾਮੀਆਂ ਜਿਹੜੀਆਂ ਹੋਣੀਆਂ ਆ, ਪਾਪਾ ਮੇਰੇ ਹਾਰਟ ਦੇ ਮਰੀਜ਼ ਨੇ, ਇੰਨੀਆਂ ਬੇਇੱਜ਼ਤੀਆਂ ਸਹਿ ਨਹੀਂ ਸਕਦੇ, ਸਾਨੂੰ
ਹੂੰ
ਇਨਸਾਫ।
ਇਨਸਾਫ ਚਾਹੀਦਾ।
ਕੀ ਆਪਦਾ ਧੋਖਾ ਹੋਇਆ ਤੁਹਾਡਾ?
ਹਾਂਜੀ, ਧੋਖਾਧੜੀ ਹੋਈ ਹੈ ਸਾਡੇ ਨਾਲ।
ਹੂੰ
ਠੀਕ ਠੀਕ ਹੈ।
ਹਾਂਜੀ।
ਵੱਲੋਂ ਕੰਪਲੇਂਟ ਆਈ ਹੈ, ਉਸ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ?
ਮਾਮਲਾ ਜੀ
ਉਹਨਾਂ ਦੀ ਤਫਤੀਸ਼ ਚੱਲ ਰਹੀ ਹੈ ਜੀ।
ਕਿਸ ਨਾਮ ਤੋਂ ਆਈ ਸੀ?
ਹਾਂਜੀ, ਲਵਪ੍ਰੀਤ ਕੌਰ ਵੱਲੋਂ ਆਈ ਹੈ ਕੰਪਲੇਂਟ, ਬਲਦੇਵ ਸਿੰਘ ਪੁੱਤਰ ਤੇ ਆਈ ਹੈ ਜਿਸ ਅਜਵਿੰਦਰ ਸਿੰਘ।
ਕੰਪਲੇਂਟ ਕੀ ਹੈਗੀ ਜੇ?
ਕੀ ਮਾਮਲਾ ਦਰਜ ਹੈ ਜੀ?
ਹੈਂ?
ਕੰਪਲੇਂਟ ਕੀ ਹੈਗੀ ਮੈਂ ਦੱਸ ਦਿਓ।
ਇਹਨਾਂ ਦੀ ਅੰਗੇਜਮੈਂਟ ਹੋਈ ਹੋਈ ਸੀ ਦੋਵਾਂ ਦੀ ਤੇ ਹੁਣ ਉਹ ਵਿਆਹ ਤੋਂ ਮੁੱਕਰਦੇ ਪਏ ਨੇ।
ਹਾਂਜੀ। ਕੌਣ?
ਲੜਕੇ ਵਾਲੇ, ਕਿ ਕੁੜੀ ਦੇ ਗਲਤ ਐਲੀਗੇਸ਼ਨ ਲਾਉਣ ਡੇ ਨੇ, ਪਰ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਠੀਕ ਹੈ। ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਲੜਕਾ ਇੱਧਰ ਦਾ, ਕੋਟ ਖਾਲਸਾ ਦਾ ਜੀ।
Amritsar ਦਾ ਰਹਿਣ ਵਾਲਾ?
Amritsar ਦਾ।
ਤੇ ਲੜਕੀ?
ਯੂਪੀ ਦੀ।
ਤੇ ਇਹਨਾਂ ਦਾ ਕੋਈ ਵਿਆਹ ਕਦੋਂ ਦਾ ਰੱਖਿਆ ਹੋਇਆ ਸੀ?
ਮੈਂ 8 ਤਰੀਕ ਲੜਕੀ ਦੱਸ ਰਹੀ, 8 ਤਰੀਕ ਦਾ ਰੱਖਿਆ ਹੋਇਆ ਵਿਆਹ।
ਕੁੜੀ
ਉਸ ਤੋਂ ਪਹਿਲਾਂ ਹੀ ਹੁਣ ਇਹਨਾਂ ਨੇ ਜਵਾਬ ਦੇ ਦਿੱਤਾ।
ਲੜਕੀ ਨੇ ਵੀ ਇਲਜ਼ਾਮ ਲਾਇਆ ਕਿ ਮੇਰੇ ਨਾਲ ਰਿਲੇਸ਼ਨ ਬਣਾਏ ਨੇ ਜੀ, ਫਿਜ਼ੀਕਲ ਰਿਲੇਸ਼ਨ ਬਣਾਏ ਨੇ, ਪਰ ਹੁਣ ਉਹਨੂੰ ਯੂਜ਼ ਕੀਤਾ, ਉਸ ਤੋਂ ਬਾਅਦ ਨਾ ਕੀਤੀ ਵਿਆਹ ਤੋਂ।
ਨਹੀਂ, ਉਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਸਾਹਮਣੇ ਆਊਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਕੋਈ ਵੀਡੀਓ ਵੀ ਦਿਖਾਈਆਂ ਇਹਨਾਂ ਨੇ ਤੁਹਾਨੂੰ?
ਨਹੀਂ, ਵੀਡੀਓ ਨਹੀਂ ਦਿਖਾਈ ਮੈਨੂੰ ਕੋਈ।
ਹੂੰ
ਹੂੰ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ, ਕੀ ਕਾਰਵਾਈ?
ਹਾਂਜੀ, ਜੋ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਕੀਤਾ ਜਾਊਗਾ ਜੋ ਬਣਦੀ ਹੋਏਗੀ।
ਠੀਕ।